ਇੱਕ ਆਨੰਦ ਕਾਰਜ ਤੇ ਫੈਸਲਾ ਲਿਆ ਗਿਆ, ਕੀ ਫੈਸਲਾ ਜੀ?
ਦੇਖੋ, ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਆ, ਇਹਦੇ ਤੇ ਸਿੰਘ ਸਾਹਿਬ ਜਿਹੜੇ ਆ ਉਹ ਕੋਈ ਵੀ ਹੁਕਮਨਾਮਾ ਜਾਰੀ ਕਰ ਸਕਦੇ, ਉਹਨੂੰ ਇੰਡੀਵਿਜੂਅਲ ਤੌਰ ਤੇ ਰਾਈਟ ਆ। ਤੇ ਫਿਰ ਇਹ ਤੋਂ ਗਾਹਾਂ ਪੰਜ ਪ੍ਰਧਾਨੀ ਦੀ ਵਿਧੀ ਆ, ਪੰਜ ਸਿੰਘ ਸਾਹਿਬਾਨ ਇਕੱਤਰ ਹੋ ਕੇ ਗੁਰਮਤਾ ਕਰਕੇ ਉਹ ਭੇਜ ਸਕਦੇ ਆ। ਪਿਛਲੇ ਦਿਨੀ ਤਖਤ ਸ੍ਰੀ ਹਜੂਰ ਸਾਹਿਬ ਤੋਂ ਇੱਕ ਗੁਰਮਤਾ ਕਰਕੇ ਉਹਨੇ ਇਹ ਜਿਹੜਾ ਮੈਰਿਜ ਦੇ ਵਿੱਚ, ਆਨੰਦ ਮੈਰਿਜ ਦੇ ਵਿੱਚ ਉਹਨੇ ਕੁਛ ਆਪਣੇ ਸੁਝਾਅ ਦਿੱਤੇ ਆ। ਉਹ ਸੁਝਾਅ ਮੈਂ ਸਮਝਦਾ ਨਵੇਂ ਨਹੀਂ ਗੇ, ਪੁਰਾਣੇ ਹੀ ਆ, ਕਿਉਂਕਿ ਧਾਮ ਸ਼ਾਮ ਦਾ ਹੋਣਾ ਜਿਹੜਾ ਸਮਾਂ ਆ, ਕਈ ਵਾਰੀ ਤੁਸੀਂ ਦੇਖਦੇ ਆ ਜਦੋਂ ਆਨੰਦ ਕਾਰਜ ਹੁੰਦੇ ਆ, ਲਿਬਾਸ ਇੱਦਾਂ ਦੇ ਹੁੰਦੇ ਵੀ ਦੋ ਦੋ ਤਿੰਨ ਤਿੰਨ ਜਣੇ ਮੁੰਡੇ ਦੁਆਲੇ ਹੁੰਦੇ, ਦੋ ਦੋ ਤਿੰਨ ਤਿੰਨ ਬੀਬੀਆਂ ਬੀਬੀ ਦੁਆਲੇ ਹੁੰਦੀਆਂ, ਅਤੇ ਉਹਦੇ ਨਾਲ ਮੈਂ ਸਮਝਦਾ ਫਿਰ ਕੁਛ ਜਿਹੜਾ ਸੁਨੇਹਾ ਉਹ ਠੀਕ ਨਹੀਂ ਜਾਂਦਾ। ਸੋ ਉਹਨਾਂ ਨੇ ਗੁਰਮਤਾ ਕੀਤਾ ਵੀ ਸਿੰਪਲ ਸਲਵਾਰ ਅਤੇ ਕਮੀਜ਼ ਪਾਈ ਜਾਵੇ, ਅਤੇ ਮੈਂ ਸਮਝਦਾ ਸਾਡੀ ਇਹ ਪੁਰਾਣਾ ਮਰਿਆਦਾ ਵੀ ਰਹੀ ਅਤੇ ਕਮੀਜ਼ ਸਲਵਾਰ ਤਾਂ ਅੱਜ ਦੁਨੀਆ ਭਰ ਦੇ ਲੋਕ ਜਾ ਕੇ ਜਿਹੜੇ ਸਾਡੇ ਪੰਜਾਬ ਨਾਲ ਨਹੀਂ ਵੀ ਸੰਬੰਧਿਤ, ਹੋਰ ਫਿਰਕਿਆਂ ਨਾਲ ਵੀ ਸੰਬੰਧਿਤ ਨਹੀਂ, ਉਹ ਵੀ ਅੱਜ ਇਸ ਗੱਲ ਨੂੰ ਫਖਰ ਮਹਿਸੂਸ ਕਰਦੇ ਆ ਸਲਵਾਰ ਕਮੀਜ਼ ਪਾ ਕੇ। ਸੋ ਉਹਨਾਂ ਨੇ ਹਜੂਰ ਸਾਹਿਬ ਤੋਂ ਇਹ ਜੇ ਗੁਰਮਤਾ ਜਿਹੜਾ ਸੋਧਿਆ, ਮੈਂ ਫੇਰ ਤੁਹਾਨੂੰ ਕਹਿਣਾ ਚਾਹੁੰਦਾ, ਹੁਕਮਨਾਮਾ ਦਾ ਅਤੇ ਗੁਰਮਤੇ ਦਾ ਫਰਕ ਹੋਇਆ, ਉਹ ਉਸ ਤਖਤ ਸਾਹਿਬ ਤੋਂ ਕੀਤਾ ਅਤੇ ਮੇਰਾ ਖਿਆਲ ਸਮੇਂ ਦੇ ਅਨੁਕੂਲ ਹੀ ਆ।
ਇੱਕ ਆਨੰਦ ਕਾਰਜ ਤੇ ਫੈਸਲਾ ਲਿਆ ਗਿਆ, ਕੀ ਫੈਸਲਾ ਜੀ?
ਦੇਖੋ, ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਆ, ਇਹਦੇ ਤੇ ਸਿੰਘ ਸਾਹਿਬ ਜਿਹੜੇ ਆ ਉਹ ਕੋਈ ਵੀ ਹੁਕਮਨਾਮਾ ਜਾਰੀ ਕਰ ਸਕਦੇ, ਉਹਨੂੰ ਇੰਡੀਵਿਜੂਅਲ ਤੌਰ ਤੇ ਰਾਈਟ ਆ। ਤੇ ਫਿਰ ਇਹ ਤੋਂ ਗਾਹਾਂ ਪੰਜ ਪ੍ਰਧਾਨੀ ਦੀ ਵਿਧੀ ਆ, ਪੰਜ ਸਿੰਘ ਸਾਹਿਬਾਨ ਇਕੱਤਰ ਹੋ ਕੇ ਗੁਰਮਤਾ ਕਰਕੇ ਉਹ ਭੇਜ ਸਕਦੇ ਆ। ਪਿਛਲੇ ਦਿਨੀ ਤਖਤ ਸ੍ਰੀ ਹਜੂਰ ਸਾਹਿਬ ਤੋਂ ਇੱਕ ਗੁਰਮਤਾ ਕਰਕੇ ਉਹਨੇ ਇਹ ਜਿਹੜਾ ਮੈਰਿਜ ਦੇ ਵਿੱਚ, ਆਨੰਦ ਮੈਰਿਜ ਦੇ ਵਿੱਚ ਉਹਨੇ ਕੁਛ ਆਪਣੇ ਸੁਝਾਅ ਦਿੱਤੇ ਆ। ਉਹ ਸੁਝਾਅ ਮੈਂ ਸਮਝਦਾ ਨਵੇਂ ਨਹੀਂ ਗੇ, ਪੁਰਾਣੇ ਹੀ ਆ, ਕਿਉਂਕਿ ਧਾਮ ਸ਼ਾਮ ਦਾ ਹੋਣਾ ਜਿਹੜਾ ਸਮਾਂ ਆ, ਕਈ ਵਾਰੀ ਤੁਸੀਂ ਦੇਖਦੇ ਆ ਜਦੋਂ ਆਨੰਦ ਕਾਰਜ ਹੁੰਦੇ ਆ, ਲਿਬਾਸ ਇੱਦਾਂ ਦੇ ਹੁੰਦੇ ਵੀ ਦੋ ਦੋ ਤਿੰਨ ਤਿੰਨ ਜਣੇ ਮੁੰਡੇ ਦੁਆਲੇ ਹੁੰਦੇ, ਦੋ ਦੋ ਤਿੰਨ ਤਿੰਨ ਬੀਬੀਆਂ ਬੀਬੀ ਦੁਆਲੇ ਹੁੰਦੀਆਂ, ਅਤੇ ਉਹਦੇ ਨਾਲ ਮੈਂ ਸਮਝਦਾ ਫਿਰ ਕੁਛ ਜਿਹੜਾ ਸੁਨੇਹਾ ਉਹ ਠੀਕ ਨਹੀਂ ਜਾਂਦਾ। ਸੋ ਉਹਨਾਂ ਨੇ ਗੁਰਮਤਾ ਕੀਤਾ ਵੀ ਸਿੰਪਲ ਸਲਵਾਰ ਅਤੇ ਕਮੀਜ਼ ਪਾਈ ਜਾਵੇ, ਅਤੇ ਮੈਂ ਸਮਝਦਾ ਸਾਡੀ ਇਹ ਪੁਰਾਣਾ ਮਰਿਆਦਾ ਵੀ ਰਹੀ ਅਤੇ ਕਮੀਜ਼ ਸਲਵਾਰ ਤਾਂ ਅੱਜ ਦੁਨੀਆ ਭਰ ਦੇ ਲੋਕ ਜਾ ਕੇ ਜਿਹੜੇ ਸਾਡੇ ਪੰਜਾਬ ਨਾਲ ਨਹੀਂ ਵੀ ਸੰਬੰਧਿਤ, ਹੋਰ ਫਿਰਕਿਆਂ ਨਾਲ ਵੀ ਸੰਬੰਧਿਤ ਨਹੀਂ, ਉਹ ਵੀ ਅੱਜ ਇਸ ਗੱਲ ਨੂੰ ਫਖਰ ਮਹਿਸੂਸ ਕਰਦੇ ਆ ਸਲਵਾਰ ਕਮੀਜ਼ ਪਾ ਕੇ। ਸੋ ਉਹਨਾਂ ਨੇ ਹਜੂਰ ਸਾਹਿਬ ਤੋਂ ਇਹ ਜੇ ਗੁਰਮਤਾ ਜਿਹੜਾ ਸੋਧਿਆ, ਮੈਂ ਫੇਰ ਤੁਹਾਨੂੰ ਕਹਿਣਾ ਚਾਹੁੰਦਾ, ਹੁਕਮਨਾਮਾ ਦਾ ਅਤੇ ਗੁਰਮਤੇ ਦਾ ਫਰਕ ਹੋਇਆ, ਉਹ ਉਸ ਤਖਤ ਸਾਹਿਬ ਤੋਂ ਕੀਤਾ ਅਤੇ ਮੇਰਾ ਖਿਆਲ ਸਮੇਂ ਦੇ ਅਨੁਕੂਲ ਹੀ ਆ।